ਦੀ ਦਾ ਗਲਸਾ ਵਾਹਿੁਰਜ ਜੀ ਕੀ ਫਤੇ ਕਾਤਾ ਕੋਈਲੇ ਦੀ ਭਾਈ ਕੇ ਅੰਦਰ ਵੱਲੋਂ ਜਿਸ ਤਰ੍ਹਾਂ ਸੇਜ ਚ ਸਿੱਖਿਆ ਸਾਰੇ ਵਰਗਾਂ ਚ ਕੰਮ ਕੀਤਾ ਜਾਂਦਾ ਹੈ ਹਰ ਸਾਲ ਲਗਭਗ 1.5 ਤੋਂ 2 ਲੱਖ ਰੁਪਏ ਫੀਸ ਭਰੀ ਜਾਂਦੀ ਹੈ ਲੱਖ ਰੁਪਏ ਦਾ ਬੱਚਾ ਨੂੰ ਛੇਠੀ ਦਿੱਤੀ ਜਾਂਦੀ ਹੈ ਉਸ ਤਹ ਦੇ ਗੁਰੂ ਨਾਨਕ ਕਾਲਜ ਭਲਾੜਾ ਵਿਖੇ ਜੋ ਬੱਚੇ ਪੜ੍ਹਦੇ ਨੇ ਕਿਉਂਕਿ ਰਿਜ਼ਰਵ ਕੈਟਾਗਰੀ ਨੂੰ ਸਕਾਲਰਸ਼ਿਪ ਮਿਲ ਜਾਂਦੀ ਹੈ ਪਰ ਜਨਰਲ ਕੈਟਾਗਰੀ ਦੇ ਵਿੱਚ ਕਈ ਬਹੁਤ ਹੀ ਗਰੀਬ ਬੱਚੇ ਹੁੰਦੇ ਨੇ ਪੜ੍ਹਨਾ ਚਾਹੁੰਦੇ ਨੇ ਫੀਸ ਨਹੀਂ ਭਰ ਸਕਦੇ ਸੋ ਉਹਨਾਂ ਅਧਿਾਰੀਆਂ ਲੈ ਕੇ ਉਹਨਾਂ ਦੀ ਇਨਕੁਆਇਰੀ ਕਰਕੇ ਅੱਜ ਉਹਨਾਂ ਦੇ ਅਸੀਂ 80000 ਰੁਪਏ ਫੀਸ ਭਰ ਰਹੇ ਹਾਂ ਇਸ ਤੋਂ ਪਹਿਲਾਂ ਵੀ ਮਈ ਜੂਨ ਦੇ ਵਿੱਚ ਫੀਸ ਭਰੀ ਗਈ ਸੀਗੀ ਇਸੇ ਤਰ੍ਹਾਂ ਹੀ ਮਿਲਖਾ ਕਾਲਜ ਬਰੇਟਾ ਤੇ ਸਮਹਾਉਂ ਗਾਉਂ ਦੇ ਭੀਖੀ ਬਖੋ ਕਾਲਜ ਫੀਸ ਭਰੀ ਜਾਂਦੀ ਹੈ ਸੋ ਅੱਜ ਉਹਨਾਂ 17 ਬੱਚਿਆਂ ਦੀ ਫੀਸ ਭਰੀ ਜਾ ਰਹੀ ਹੈ ਜੋ ਬਹੁਤ ਹੀ ਲੋੜਵੰਦ ਪੜਨ ਯੋਗ ਨੇ ਸੋ ਅਸੀਂ ਮੈਂਬਰ ਫੀਸ ਭਰਨਾ ਹੈ ਜੋ ਉਦਾਨੀ ਸੱਜਣ ਇਹਦੇ ਯੋਗਦਾਨ ਪਾਉਂਦੇ ਨੇ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਵਾਲਪੁਰ ਕੇ ਨਾ ਬੱਚਿਆਂ ਦੇ ਮਿਹਰ ਬਖਸ਼ਤ ਰੱਖੇ ਔਰ ਪੜ੍ਹਾਈ ਕਰਕੇ ਚੰਗੇ ਆਪਣੇ ਉਹਦੇ ਆ ਦੇ ਲੱਗਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਤੇ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਅੱਜ ਮਾਤਾ ਗੁਜਰੀ ਭਲਾਈ ਕੇਂਦਰ ਵੱਲੋਂ ਮਾਸਟਰ ਕਲਵੰਦ ਸਿੰਘ ਜੀ ਤੇ ਅਤੇ ਉਹਨਾਂ ਦੇ ਨਾਲ ਜੋ ਇਸ ٹرسٹ ਦੇ ਮੈਂਬਰ ਸਾਡੇ ਕੋਲ ਪਹੁੰਚੇ ਤੇ ਇਹਨਾਂ ਨੇ ਸਾਡੇ ਸਸਤਾ ਦੇ ਵਿੱਚ ਜੋ ਸਾਡੇ ਵਿਦਿਆਰਥੀਆਂ ਲਈ ਇਹ ਵਜੀਫਾ ਹਰ ਸਾਲ ਜੋ ਦਿੰਦੇ ਹਨ ਤੇ ਉਸੇ ਲੜੀ ਵਿੱਚ 16 ਵਿਦਿਆਰਥੀਆਂ ਦਾ ਜਿਹੜਾ ਵਜੀਫਾ ਲੈਣਾ ਹੈ ਜਿੱਤਾ ਹੈ 80000 ਦਾ ਚੈੱਕ ਇਹਨਾਂ ਨੇ ਦਿੱਤਾ ਇਸ ਤੋਂ ਪਹਿਲੇ ਵੀ ਇਹ ਵਿਦਿਆਰਥੀਆਂ ਦੀ ਬਹੁਤ ਮਦਦ ਕਰਦੇ ਹਨ ਇਸ ਸੰਸਥਾ ਬਹੁਤ ਵਧੀਆ ਸਮਾਜ ਦੇ ਲਈ ਭਲਾਈ ਦਾ ਕੰਮ ਕਰ ਰਹੀ ਹੈ ਕਿਉਂਕਿ ਸਾਡੇ ਇਸ ਇਲਾਕੇ ਦੇ ਵਿੱਚ ਵਿਦਿਆਰਥੀਆਂ ਨੂੰ ਪੜਾਉਣ ਦੇ ਲਈ ਸਭ ਤੋਂ ਜੋ ਵੱਡਾ ਜ਼ਰੂਰਤ ਹੈ ਉਹ ਇਸ ਸੰਸਥਾ ਨੇ ਮਿਲਾ ਚੁੱਕਿਆ ਵਿਆ ਤੇ ਮੈਂ ਬਹੁਤ ਬਹੁਤ ਅੰਦਾਜ਼ ਧੰਨਵਾਦ ਕਰਦਾ ਕਿ ਇਸ ਤੇ ਉਮੀਦ ਕਰਦਾ ਹਾਂ ਇਸੇ ਤਰ੍ਹਾਂ ਅੱਗੇ ਵੀ ਇਹਨਾਂ ਵਿਦਿਆਰਥੀਆਂ ਦੀ ਮਦਦ ਕਰਦੇ ਰਹਿਣ ਮੈਂ ਬੇਕਾਫੀ